ਹੁਣ ਆਪਾਂ ਗੱਲ ਕਰੀਏ ਵੱਖ-ਵੱਖ ਤਰ੍ਹਾਂ ਦੇ ਨਸ਼ਿਆਂ ਬਾਰੇ। ਪਹਿਲਾਂ ਜਿਸ ਤਰ੍ਹਾਂ ਤੰਬਾਕੂ ਦੀ ਗੱਲ ਕਰਦੇ ਹਾਂ, ਜਿਹੜਾ ਈਜ਼ੀਲੀ ਅਵੇਲੇਬਲ ਹੈ। ਦੇਖੋ, ਨਸ਼ਿਆਂ ਦਾ ਇੱਕ ਕਾਰਨ ਇਹ ਵੀ ਹੈ ਕਿ ਈਜ਼ੀਲੀ ਅਵੇਲੇਬਲ ਨੇ, ਥਾਂ ਥਾਂ ਤੇ ਖੋਖੇ ਨੇ, ਜਿੱਥੋਂ ਮਰਜ਼ੀ ਜਰਦਾ ਮਿਲ ਜਾਂਦਾ, ਜਿੱਥੋਂ ਮਰਜ਼ੀ ਜਿਹੜਾ ਹੈਗਾ ਬੀੜੀਆਂ ਸਿਗਰਟਾਂ ਮਿਲ ਜਾਂਦੀਆਂ। ਤਾਂ ਇਹਦੇ ਨਾਲ ਕੀ ਇਫੈਕਟ ਪੈਂਦੇ ਆ, ਇਹ ਬੱਚਿਆਂ ਨੂੰ ਜ਼ਰੂਰ ਦੱਸਿਆ ਜਾਣਾ ਚਾਹੀਦਾ। ਜਿਵੇਂ ਮੰਨ ਲਓ ਕੋਈ ਸਿਗਰਟ ਦਾ ਧੂੰਆਂ ਅੰਦਰ ਲੈ ਕੇ ਜਾਂਦਾ, ਤਾਂ ਸਾਡੇ ਫੇਫੜੇ ਨੇ ਜਿਹੜੇ, ਉਹ ਛੋਟੇ-ਛੋਟੇ ਯੂਨਿਟਸ ਤੋਂ ਮਿਲ ਕੇ ਬਣੇ ਹੁੰਦੇ ਆ, ਜਿਨ੍ਹਾਂ ਨੂੰ ਐਲਵੀਓਲਾਈ ਕਿਹਾ ਜਾਂਦਾ ਹੈ। ਐਲਵੀਓਲਾਈ ਦੇ ਵਿੱਚ ਧੂੰਆਂ ਜਾਂਦਾ, ਉੱਥੇ ਟਾਰ ਦੇ ਰੂਪ ਵਿੱਚ ਇਕੱਠਾ ਹੋ ਜਾਂਦਾ, ਉਹਦੀਆਂ ਦੀਵਾਰਾਂ ਦੇ ਨਾਲ ਲੱਗ ਜਾਂਦਾ। ਇੱਥੇ ਦੋ ਬਿਮਾਰੀਆਂ ਪੈਦਾ ਹੁੰਦੀਆਂ ਨੇ। ਪਹਿਲੀ ਗੱਲ ਤਾਂ ਉਸ ਵਿਅਕਤੀ ਨੂੰ ਸਮੋਕਰਸ ਕਫ, ਜਿਹਨੂੰ ਆਪਾਂ ਕਹਿੰਦੇ ਆ ਸਿਗਰਟ ਬੀੜੀ ਪੀਣ ਵਾਲਿਆਂ ਦੀ ਖਾਂਸੀ, ਉਹਨਾਂ ਨੂੰ ਜ਼ਰੂਰ ਹੁੰਦੀ ਹੈ। ਅੱਛਾ, ਸੈਕੰਡਲੀ ਇੱਕ ਬਿਮਾਰੀ ਹੈ ਐਮਫੀਸੀਮਾ। ਐਮਫੀਸੀਮਾ ਦਾ ਮਤਲਬ ਹੈ ਕਿ ਉੱਥੇ ਟਾਰ ਦੇ ਕਾਰਨ, ਲੁੱਕ ਵਰਗੇ ਪਦਾਰਥ ਦੇ ਕਾਰਨ ਐਕਸਚੇਂਜ ਆਫ ਗੈਸਸ, ਜਿਹੜਾ ਆਕਸੀਜਨ ਦਾ ਅੰਦਰ ਜਾਣਾ, ਕਾਰਬਨ ਡਾਈਆਕਸਾਈਡ ਦਾ ਬਾਹਰ ਨਿਕਲਣਾ, ਉਹ ਚੀਜ਼ ਪ੍ਰੋਪਰਲੀ ਨਹੀਂ ਹੁੰਦੀ। ਗੈਸਾਂ ਪ੍ਰੋਪਰਲੀ ਐਕਸਚੇਂਜ ਨਹੀਂ ਹੁੰਦੀਆਂ, ਉਹਨਾਂ ਦੀ ਅਦਲਾ ਬਦਲੀ ਸਹੀ ਢੰਗ ਦੇ ਨਾਲ ਨਹੀਂ ਹੁੰਦੀ, ਤਾਂ ਉਹ ਇੱਕ ਕਮਜ਼ੋਰੀ ਦਾ ਕਾਰਨ ਬਣਦੀ ਹੈ। ਇਸੇ ਤਰੀਕੇ ਨਾਲ ਕੈਂਸਰ ਹੈ, ਗਲੇ ਦਾ ਕੈਂਸਰ ਹੈ, ਤੰਬਾਕੂ ਕੈਂਸਰ ਦਾ ਵੀ ਕਾਰਨ ਬਣਦਾ ਹੈ। ਅੱਛਾ, ਇਸੇ ਤਰੀਕੇ ਨਾਲ ਜਿਹੜਾ ਮੂੰਹ 'ਚ ਰੱਖਣ ਵਾਸਤੇ ਉਹ ਜਰਦਾ, ਕੂਲਿਪ ਵਗੈਰਾ ਜੋ ਵੀ ਹੈ, ਤਾਂ ਉਹ ਯੂਜ਼ ਕੀਤਾ ਜਾਂਦਾ ਹੈ। ਉਹਦੇ ਨਾਲ, ਕਲੀ ਨਾਲ ਛੋਟੇ ਛੋਟੇ ਜ਼ਖਮ ਨੇ ਜਿਹੜੇ ਮੂੰਹ ਦੇ ਵਿੱਚ ਹੋ ਜਾਂਦੇ ਆ, ਤੇ ਉਹ ਜ਼ਖਮ ਹੌਲੀ ਹੌਲੀ ਨਾ ਭਰਨ ਯੋਗ ਹੋ ਜਾਂਦੇ ਆ, ਮਤਲਬ ਭਰਦੇ ਨਹੀਂ ਹੈਗੇ। ਜਦੋਂ ਬਹੁਤਾ ਟਾਈਮ ਜ਼ਖਮ ਨਾ ਭਰੇ ਤਾਂ ਉਹ ਕੈਂਸਰ ਦੀ ਨਿਸ਼ਾਨੀ ਹੋ ਸਕਦੀ ਹੈ। ਤਾਂ ਇਸ ਕਰਕੇ ਉਹਦੇ ਨਾਲ, ਹਾਲਾਂਕਿ ਜਿਹੜੀ ਉਹ ਪੁੜੀ ਜਿਹੀ ਹੁੰਦੀ ਹੈ, ਉਹਦੇ ਉੱਤੇ ਇੱਕ ਬਿੱਛੂ ਬਣਾਇਆ ਹੁੰਦਾ ਹੈ, ਉਹਦੇ ਥੱਲੇ ਲਿਖਿਆ ਹੁੰਦਾ "ਤੰਬਾਕੂ ਮੇ ਕਾਜ਼ ਕੈਂਸਰ"।